ਮੁਲਾਜ਼ਮ ਜਥੇਬੰਦੀਆਂ ਪਿਛਲੇ ਕੁਝ ਸਮੇਂ ਤੋਂ ਸੰਘਰਸ਼ ਦੇ ਰਾਹ ਤੋਂ ਹਟੀਆਂ ਹੋਈਆਂ ਨਜ਼ਰ ਆਉਂਦੀਆਂ ਸੀ, ਪਰ ਹੁਣ ਹੀ Punjab State Power Corporation Limited ਦੀਆਂ ਮੁਲਾਜ਼ਮ ਜਥੇਬੰਦੀਆਂ ਵੱਲੋਂ ਜਿਹੜਾ ਸਰਕਾਰ ਦੇ ਖਿਲਾਫ ਸੰਘਰਸ਼ ਵਿੱਢਿਆ ਗਿਆ, ਇਹ ਬਿਲਕੁਲ ਜਿੱਤਣ ਵਾਲੇ ਰੌਂ 'ਚ ਹੈ। ਇਸ ਢੰਗ ਤੋਂ, ਇਸ ਸਟਾਈਲ ਤੋਂ, ਇਸ ਅੰਦਾਜ਼ੇ ਤੋਂ ਕਿਆਫਾ ਲੱਗਦਾ ਹੈ ਕਿ ਜਿੰਨੀ ਜ਼ਿੱਦ ਨਾਲ ਹੁਣ ਜਥੇਬੰਦੀਆਂ ਨੇ ਸਟ੍ਰਾਈਕ ਕੀਤੀ ਹੈ, ਜਿੰਨਾ ਸੰਘਰਸ਼ ਤੇਜ਼ ਕਰਤਾ ਹੈ, ਅਜਿਹੇ ਜੰਗ ਜ਼ਰੂਰ ਜਿੱਤੇ ਜਾਂਦੇ ਨੇ। ਪੰਜਾਬ ਸਟੇਟ ਕਾਰਪੋਰੇਸ਼ਨ ਲਿਮਟਿਡ ਦੇ ਕਰਮਚਾਰੀਆਂ ਨੇ ਸੰਘਰਸ਼ ਨੂੰ ਬੜੀ ਵਿਉਂਤਬੰਦੀ ਨਾਲ ਉਲੀਕਿਆ। ਜੇ ਸਿੱਧੇ ਰੂਪ 'ਚ ਹੜਤਾਲ ਸਟ੍ਰਾਈਕ ਕਰਦੇ ਤਾਂ ਸ਼ਾਇਦ ਸਰਕਾਰ ਦੀ ਤਲਵਾਰ ਉਹਨਾਂ ਦੇ ਧੌਣ ਤੇ ਜ਼ਰੂਰ ਡਿੱਗਦੀ ਕਿ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ, ਪਰ ਉਹਨਾਂ ਨੇ ਤਰੀਕਾ ਛੁੱਟੀ ਤੇ ਜਾਣ ਵਾਲਾ ਵਰਤਿਆ। ਸਮੂਹਕ ਮੁਲਾਜ਼ਮ ਛੁੱਟੀ ਤੇ ਗਏ ਨੇ। ਇਹ ਤਰੀਕਾ, ਇਹ ਵਿਧੀ ਥੋੜ੍ਹੀ ਜਿਹੀ ਬਚਾਅ ਵਾਲੀ ਵਿਧੀ ਹੈ, ਪਰ ਫਿਰ ਵੀ ਕਰਮਚਾਰੀਆਂ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਨਾਲ ਕਿਸਾਨ ਆਗੂ ਉਗਰਾਹਾਂ ਨੇ ਵੀ ਆਪਣਾ ਸਮਰਥਨ ਦੇਣ 'ਚ ਦੇਰ ਨਹੀਂ ਲਾਈ। ਇਸ ਤੋਂ ਇਲਾਵਾ ਕੰਪਲੇਂਟ ਹੈਂਡਲਿੰਗ ਬਾਈਕ ਤੇ ਜਿਹੜੇ ਠੇਕੇਦਾਰੀ ਸਿਸਟਮ ਰਾਹੀਂ ਬਿਜਲੀ ਬੋਰਡ 'ਚ ਕਰਮਚਾਰੀ ਭਰਤੀ ਕੀਤੇ ਗਏ ਨੇ, ਉਹ ਵੀ ਇਹਨਾਂ ਦੇ ਨਾਲ ਹੀ ਸਟ੍ਰਾਈਕ ਲਈ ਡਟ ਗਏ ਨੇ। ਇਹ ਸਾਰਾ ਸੰਘਰਸ਼ ਇੰਨਾ ਵੱਡਾ ਹੋ ਗਿਆ ਕਿ ਹੁਣ ਸਰਕਾਰ ਕੋਲੇ ਇਹਨਾਂ ਦੀਆਂ ਮੰਗਾਂ ਮੰਨਣ ਤੋਂ ਸਿਵਾਏ ਕੋਈ ਚਾਰਾ ਨਹੀਂ। ਸਰਕਾਰ ਮੀਟਿੰਗਾਂ ਵਿੱਚ ਜ਼ਬਾਨੀ ਇਹਨਾਂ ਕੋਲ ਕਾਫੀ ਮੰਗਾਂ ਕਈ ਵਾਰ ਮੰਨ ਚੁੱਕੀ ਹੈ, ਪਰ ਉਹ ਲਾਗੂ ਕਰਨ ਤੋਂ ਆਨਾਕਾਨੀ ਹੋ ਜਾਂਦੀ ਹੈ। ਮੰਗੀਆਂ ਗਈਆਂ ਮੰਗਾਂ ਸਮੇਂ ਸਿਰ ਲਾਗੂ ਨਹੀਂ ਹੁੰਦੀਆਂ। ਤਾਂ ਹੁਣ ਇਸ ਪਾਵਰ ਸਟੇਟ ਕਾਰਪੋਰੇਸ਼ਨ ਦੇ ਜਿਹੜੇ ਕਰਮਚਾਰੀ ਨੇ, ਉਹਨਾਂ ਨੇ ਕੰਡੀਸ਼ਨ ਰੱਖਤੀ ਹੈ ਕਿ ਜਦੋਂ ਸਾਨੂੰ ਰਿਟਨ ਸਰਕਾਰ ਨੋਟੀਫਿਕੇਸ਼ਨ ਜਾਰੀ ਕਰੇਗੀ, ਆਰਡਰ ਦੀ ਕਾਪੀ ਸਾਡੇ ਹੱਥ 'ਚ ਦੇਵੇਗੀ, ਤਾਂ ਇਹ ਸੰਘਰਸ਼ ਉਦੋਂ ਹੀ ਖਤਮ ਹੋਵੇਗਾ। ਮੇਰੇ ਕੋਲ ਜਿਹੜੀ ਸੂਤਰਾਂ ਤੋਂ ਆਈ ਖਬਰ ਅਨੁਸਾਰ ਇਹ ਮੁਲਾਜ਼ਮ ਜਥੇਬੰਦੀਆਂ ਦੇ ਅੱਗੇ ਸਰਕਾਰ ਗੋਡੇ ਟੇਕਣ ਲਈ ਮਜਬੂਰ ਹੋਣ ਦੇ ਕਿਨਾਰੇ ਹੀ ਹੈ। ਬਹੁਤ ਵੱਡੀ ਆਸ ਹੈ ਕਿ ਅੱਜ ਸ਼ਾਮ ਤੱਕ ਇਹ ਮੁਲਾਜ਼ਮ ਆਗੂਆਂ ਨੂੰ ਨੋਟੀਫਿਕੇਸ਼ਨ ਹੱਥ 'ਚ ਦੇ ਕੇ ਹੜਤਾਲ ਖਤਮ ਕਰਾਉਣ ਦੇ ਯਤਨ ਕੀਤੇ ਜਾ ਰਹੇ ਨੇ। ਕਈ ਇਹਨਾਂ ਦੇ ਹੈੱਡਕੁਆਟਰ ਵਿੱਚ ਕਈ ਸੀਨੀਅਰ ਆਫੀਸਰ ਤੇ ਸਰਕਾਰ ਦੇ ਕਈ ਨੁਮਾਇੰਦੇ ਇਹਨਾਂ ਦੀਆਂ ਮੁਸ਼ਕਲਾਂ ਦੇ ਆਰਡਰ ਜਾਰੀ ਕਰਨ ਲਈ ਯੋਜਨਾ ਤਿਆਰ ਕਰ ਰਹੇ ਨੇ। ਸ਼ਾਇਦ ਸ਼ਾਮ ਤੱਕ ਇਹ ਮੁਲਾਜ਼ਮ ਜਥੇਬੰਦੀਆਂ ਦੇ ਹੱਥ ਜਿੱਤ ਦਾ ਸਿਹਰਾ ਲੱਗ ਜੇ, ਪਰ ਅਜਿਹੀ ਹੜਤਾਲ ਨਾਲ ਪੰਜਾਬ ਵਿੱਚ ਹਾਹਾਕਾਰ ਮਚ ਗਈ ਹੈ। ਜਿੱਥੇ ਕਿਤੇ ਵੀ ਬਿਜਲੀ ਦੀ ਕਿਸੇ ਸਪਲਾਈ ਵਿੱਚ ਫਾਲਟ ਪੈ ਜਾਂਦਾ ਤਾਂ ਉਸ ਨੂੰ ਠੀਕ ਕਰਨ ਵਾਲਾ ਕੋਈ ਨਹੀਂ।
ਇੰਝ ਹੀ ਖੇਤੀਬਾੜੀ ਦੇ ਟਿਊਬਵੈੱਲ ਜਿਹੜੇ ਹੈਗੇ ਨੇ, ਉਹਨਾਂ ਦੀਆਂ ਲਾਈਨਾਂ ਤੇ ਕਿਤੇ ਕੋਈ ਫਾਲਟ ਪੈ ਜਾਂਦਾ ਹੈ ਤਾਂ ਕਿਤੇ ਵੀ ਕੋਈ ਉਹਨੂੰ ਠੀਕ ਕਰਨ ਵਾਲਾ ਕਰਮਚਾਰੀ ਅੱਗੇ ਨਹੀਂ ਆਉਂਦਾ। ਇਸ ਤਰ੍ਹਾਂ ਸਰਕਾਰ ਦੀ ਜਿਹੜੀ ਬਿਜਲੀ ਬੋਰਡ ਦੀ ਪ੍ਰਾਪਤੀ ਪਿਛਲੇ ਲੰਬੇ ਸਮੇਂ ਤੋਂ ਦਿਖਾਈ ਜਾ ਰਹੀ ਸੀ, ਉਹ ਹੁਣ ਅਸਲੀ ਰੂਪ 'ਚ ਮੁਲਾਜ਼ਮਾਂ ਦਾ ਸਹਿਯੋਗ ਦਿਖਾ ਰਹੀ ਹੈ। ਇਸ ਸਬੰਧ ਵਿੱਚ ਮੈਂ ਚੀਫ ਬਾਰਡਰ ਜ਼ੋਨ ਨਾਲ ਕੁਝ ਗੱਲਾਂ ਕੀਤੀਆਂ ਨੇ, ਜਿਹੜੀਆਂ ਆਪ ਸਭ ਦੇ ਸਨਮੁਖ ਹਨ।
ਇਹ ਚੀਫ ਸਾਹਿਬ, ਤੁਹਾਡੇ ਕਰਮਚਾਰੀਆਂ ਵੱਲੋਂ ਹੜਤਾਲ ਵਧਾ ਦਿੱਤੀ ਗਈ ਹੈ, ਇਹਦੇ ਨਾਲ ਕਿਵੇਂ ਦੀਆਂ ਮੁਸ਼ਕਲਾਂ ਪਾਵਰਕਾਮ ਨੂੰ ਹੋ ਸਕਦੀਆਂ ਨੇ?
ਦੇਖੋ ਜੀ, ਵੱਖ-ਵੱਖ ਮੰਗਾਂ ਕਰਕੇ ਜਿਹੜੀ ਇਹਨਾਂ ਨੇ ਹੜਤਾਲ ਪਹਿਲਾਂ 13 ਤੱਕ ਸੀਗੀ ਮਾਸ ਕੈਜੂਅਲ ਲੀਵ ਦੇ ਪ੍ਰੋਗਰਾਮ ਦੇ ਅਧੀਨ, ਉਹ ਕੱਲ੍ਹ ਸ਼ਾਇਦ ਮੀਟਿੰਗ ਹੋਈ ਸੀ, ਉਹਦੇ ਵਿੱਚ ਸ਼ਾਇਦ ਕੋਈ ਕਿਸੇ ਸਹਿਮਤੀ ਤੇ ਪਹੁੰਚੇ ਨਹੀਂ ਹੈ, ਤਾਂ ਇਹਨਾਂ ਨੇ ਕਾਲ ਜਿਹੜੀ ਉਹ 5 ਦਿਨ ਹੋਰ ਵਧਾਈ ਹੈ, 17 ਤੱਕ ਮਤੇ ਇਹਨਾਂ ਨੇ ਵਧਾਈ ਹੈਗੀ ਹੈ। ਉਹਦੇ ਨਾਲ ਮੁਸ਼ਕਲ ਇਹ ਹੋ ਰਹੀ ਹੈ ਵੀ ਜਿਹੜੇ ਸਾਡੇ ਕੋਲ ਪਹਿਲਾਂ ਹੀ 70-75% ਦੇ ਵਿੱਚ ਵਿੱਚ ਸਾਡੇ ਕੋਲ ਐਬਸੈਂਟੀਜ਼ਮ ਸੀਗੀ ਜਿਹੜੀ ਬਾਰਡਰ ਜ਼ੋਨ ਦੀ, ਉਹ ਇਹਦੇ ਨਾਲ ਹੁਣ ਹੋਰ ਵੀ ਜਿਹੜੇ ਹੈ ਮੁਲਾਜ਼ਮ ਜਿਹੜੇ ਬਾਕੀ ਰਹਿੰਦੇ ਸੀ ਸਾਡੇ ਕੋਲ 25-27%, ਉਹਦੇ ਵਿੱਚੋਂ ਵੀ 2-4% ਹੋਰ ਘੱਟ ਗਏ ਹੈਗੇ ਆ। ਤਾਂ ਉਹਦੇ ਨਾਲ ਹੁਣ
ਇਸ ਹੜਤਾਲ ਨਾਲ ਤੁਹਾਡੀ ਕਿਤੇ ਕਿਸੇ ਖੇਤਰ 'ਚ ਸਪਲਾਈ ਪ੍ਰਭਾਵਿਤ ਜਾਂ ਬੰਦ ਹੋਈ ਹੈ?
ਨਹੀਂ, ਮੇਜਰ ਕੋਈ ਇੱਦਾਂ ਦੀ ਨਹੀਂ ਹੈਗੀ ਵੀ ਕੋਈ ਮੇਜਰ ਬ੍ਰੇਕਡਾਊਨ ਹੋ ਗਈ ਹੋਵੇ, ਵੀ ਸਾਡੇ ਕੋਲ ਅਟੈਂਡ ਨਾ ਹੋਈ ਹੋਵੇ, ਇੱਦਾਂ ਦਾ ਕੋਈ ਨਹੀਂ ਹੈ। ਨਾਰਮਲੀ ਤਕਰੀਬਨ ਸ਼ਡਿਊਲ ਮੁਤਾਬਕ ਹੀ ਸਾਰੀਆਂ ਹੈਗੀਆਂ ਸਪਲਾਈਆਂ। ਉਹਦੇ ਵਿੱਚੋਂ ਏਪੀ ਦੀ ਜਿਹੜੀ ਹੈਗੀ ਸਾਡੇ ਕੋਲ ਸਪਲਾਈ ਥੋੜ੍ਹੀ ਜਿਹੀ ਡਿਸਟਰਬਡ ਹੈਗੀ ਆ, ਕਿਉਂਕਿ ਮੁਲਾਜ਼ਮ ਹੈ ਨਹੀਂ। ਬਾਕੀ ਜਿਹੜੀ ਅਰਬਨ ਫੀਡਰਾਂ ਦੀਆਂ ਘਰਾਂ ਦੀਆਂ ਸਪਲਾਈਆਂ ਹੈਗੀਆਂ, ਉਹ ਤਕਰੀਬਨ ਥੋੜ੍ਹਾ ਬਹੁਤਾ ਰੂਟੀਨ 'ਚ ਜਿਹੜਾ ਫਾਲਟ ਪੈਂਦਾ ਉਹ ਰਿਮੂਵ ਕਰਕੇ ਅਸੀਂ ਚਾਲੂ।
ਮੁਲਾਜ਼ਮਾਂ ਦੀ ਇਸ ਹੜਤਾਲ ਦੌਰਾਨ ਤੁਸੀਂ ਕਿਹੜੀ ਸਪਲਾਈ ਨੂੰ ਪ੍ਰਾਇਓਰਟੀ ਦੇ ਰਹੇ ਹੋ ਕਿ ਕਿਹੜੀ ਸਪਲਾਈ ਹੈ ਜਿਹੜੀ ਚਾਲੂ ਰੱਖਣੀ ਜ਼ਰੂਰੀ ਹੈ, ਕਿਹੜੀ ਹੈ ਜਿਹੜੀ ਬੰਦ ਹੋ ਜਾਵੇ ਤੇ ਗੁਜ਼ਾਰਾ ਹੋ ਸਕਦਾ?
ਅਸੀਂ ਸਪਲਾਈ ਦੇਖੋ ਜਿਹੜੀ ਘਰਾਂ ਦੀ ਹੈਗੀ ਹੈ ਨਾ, ਜਿਹਦੇ ਨਾਲ ਵਾਟਰ ਸਪਲਾਈ ਵੀ ਕਨੈਕਟਡ ਹੈਗੀਆਂ ਆ, ਉਹ ਜਾਂ ਹੌਸਪੀਟਲ ਦੀਆਂ ਹੈਗੀਆਂ, ਜਿੱਥੇ ਐਮਰਜੈਂਸੀ ਸੇਵਾਵਾਂ ਹੈਗੀਆਂ, ਉਹਨਾਂ ਨੂੰ ਪ੍ਰਾਇਓਰਟੀ ਦਿੰਦੇ ਹਾਂ ਅਸੀਂ। ਤਾਂ ਖੇਤੀਬਾੜੀ ਵਾਲੀ ਜਿਹੜੀ ਚਲੋ ਇੱਕ ਅੱਧਾ ਦਿਨ ਬੰਦ ਵੀ ਹੋ ਜਾਵੇ ਤਾਂ ਕੋਈ ਗੱਲ ਨਹੀਂ, ਉਹ ਥੋੜ੍ਹਾ ਜਿਹਾ ਅਸੀਂ ਬਾਅਦ ਦੇ ਵਿੱਚ ਡੀਲ ਕਰਦੇ ਹਾਂ ਉਹਨੂੰ, ਪਰ ਉਹ ਵੀ ਅਸੀਂ ਜ਼ਰੂਰ ਕੋਸ਼ਿਸ਼ ਕਰਦੇ ਹਾਂ ਵੀ ਉਹ ਵੀ ਚਾਲੂ ਹੋ ਜਾਵੇ।
ਹਾਂ, ਸੈਕੰਡਲੀ ਜਿਹੜੇ ਮੁਲਾਜ਼ਮਾਂ ਨੇ ਛੁੱਟੀ ਤੇ ਗਏ ਨੇ ਇਹ ਪਹਿਲੇ ਸਮੇਂ 'ਚ ਹੜਤਾਲ ਕਰਦੇ ਸੀ, ਹੜਤਾਲ ਤੇ ਛੁੱਟੀ ਦੇ ਜਾਣ 'ਚ ਕੀ ਅੰਤਰ ਹੈ?
ਜੀ, ਹੜਤਾਲ ਵੀ ਅਸੀਂ ਉਸੇ ਤਰ੍ਹਾਂ ਹੀ ਮੰਨਦੇ ਹਾਂ, ਕਿਉਂਕਿ ਛੁੱਟੀ ਵੀ ਜਿਹੜੀ ਹੈਗੀ ਹੈ that is not a fundamental right, ਵੀ ਤੁਸੀਂ ਕੋਈ ਵੀ ਛੁੱਟੀ ਜਦੋਂ ਮਰਜ਼ੀ ਲੈ ਸਕਦੇ ਆ ਆਪਣੀ ਮਰਜ਼ੀ ਨਾਲ, ਸਿਵਾਏ ਮੈਡੀਕਲ ਲੀਵ ਤੋਂ। ਬਾਕੀ ਜਿਹੜੀ ਛੁੱਟੀ ਵੀ ਉਸੇ ਤਰ੍ਹਾਂ ਹੀ ਗਿਣੀ ਜਾਂਦੀ ਹੈ, ਐਬਸੈਂਟ ਹੀ ਗਿਣੀ ਜਾਂਦੀ, ਸਟ੍ਰਾਈਕ ਵੀ ਜਿਹੜੀ ਹੈ ਉਹ ਵੀ ਐਬਸੈਂਟ ਹੀ ਗਿਣਿਆ ਜਾਂਦਾ ਬੰਦਾ, ਕੋਈ ਖਾਸ ਫਰਕ ਨਹੀਂ ਹੈਗਾ। ਇਹ ਤਾਂ ਇਹਨਾਂ ਨੇ ਵੱਖਰਾ ਕਲੌਜ਼ ਲੱਭ ਲਈ, ਹਾਂਜੀ ਅਸੀਂ ਛੁੱਟੀ ਤੇ ਜਾਣਾ ਹੈ ਜੀ, ਪਰ ਛੁੱਟੀ ਕੋਈ ਰਾਈਟ ਨਹੀਂ ਹੈ ਕਿਸੇ ਦਾ। ਜੇ ਸੇਵਾਵਾਂ ਸਾਨੂੰ ਜ਼ਰੂਰੀ ਹੈ ਤਾਂ ਛੁੱਟੀ ਕੈਂਸਲ ਵੀ ਕੀਤੀਆਂ ਜਾ ਸਕਦੀਆਂ।
ਇਸ ਜਿਹੜਾ ਇਹ ਹੜਤਾਲ ਦਾ ਪੀਰੀਅਡ ਹੈ, ਜਿਹੜੇ ਇਹਨਾਂ ਨੇ ਛੁੱਟੀਆਂ ਦਿੱਤੀਆਂ ਨੇ ਤੁਹਾਡੇ ਇਹਨੂੰ ਪਾਵਰਕਾਮ ਨੂੰ, ਉਹ ਛੁੱਟੀਆਂ ਸਵੀਕਾਰ ਕਰ ਰਹੇ ਹੋ ਜਾਂ ਇਹਨਾਂ ਨੂੰ ਐਬਸੈਂਟ ਫਰੋਮ ਡਿਊਟੀ ਕਰ ਰਹੇ ਹੋ?
ਨਹੀਂ ਜੀ ਨਹੀਂ, ਛੁੱਟੀ ਨਹੀਂ ਸਵੀਕਾਰ ਕੀਤੀ ਜਾ ਸਕਦੀ।
ਅੱਛਾ।
ਉਹ ਤਾਂ ਐਬਸੈਂਟ ਹੀ ਹੈਗੀ ਹੈ, ਨੋ ਵਰਕ ਨੋ ਪੇ ਵਾਲੇ ਰੂਲ ਦੇ ਅਧੀਨ ਉਹ ਤਨਖਾਹ ਹੀ ਕੱਟੀ ਜਾਊ।
ਤੁਹਾਡੇ ਗ੍ਰਿਡ ਜਾਂ ਥਰਮਲ ਪਲਾਂਟ ਇਸ ਹੜਤਾਲ ਨਾਲ ਪ੍ਰਭਾਵਿਤ ਹੋਏ ਹੋਣ, ਕੋਈ ਗ੍ਰਿਡ ਬੰਦ ਹੋ ਗਿਆ ਹੋਵੇ ਜਾਂ ਕੋਈ ਥਰਮਲ ਪਲਾਂਟ ਬੰਦ ਹੋ ਗਿਆ ਹੋਵੇ ਜਾਂ ਕੋਈ ਨਿਕਟ ਭਵਿੱਖ 'ਚ ਬੰਦ ਹੋਣ ਦੇ ਚਾਂਸ ਹੋਣ?
ਨਹੀਂ, ਨਹੀਂ, ਇਸ ਵੇਲੇ ਤੱਕ ਤਾਂ ਕੋਈ ਇੱਦਾਂ ਦੀ ਮੇਜਰ ਕੋਈ ਬ੍ਰੇਕਡਾਊਨ ਨਹੀਂ ਹੈਗੀ, ਨਾ ਹੀ ਕੋਈ ਥਰਮਲ ਦੀ, ਨਾ ਹੀ ਕੋਈ ਹਾਈਡਰੋ ਦੀ, ਨਾ ਹੀ ਕੋਈ ਸਾਡਾ ਕੋਈ ਗ੍ਰਿਡ ਇੱਦਾਂ ਦਾ ਕੋਈ ਫੇਲਰ ਹੈਗਾ ਹੈ। ਖਾਸ ਤੌਰ 'ਤੇ ਬਾਰਡਰ ਏਰੀਏ 'ਚ ਤਾਂ ਕੋਈ ਇੱਦਾਂ ਦੀ ਨਹੀਂ ਧਿਆਨ 'ਚ ਆਈ ਹੈਗੀ। ਪਰ ਜੇ ਸ਼ਾਇਦ ਹੋਰ ਮੁਲਾਜ਼ਮ ਘਟਦੇ ਰਹੇ ਤਾਂ ਸ਼ਾਇਦ ਇੱਦਾਂ ਦੀ ਸਥਿਤੀ ਦਾ ਸਾਹਮਣਾ ਕਰਨਾ ਪੈ ਸਕਦਾ।
ਇਹ ਸਾਰੀਆਂ ਜਥੇਬੰਦੀਆਂ ਦੀ ਸਟ੍ਰਾਈਕ ਆ ਕਿ ਵਿੱਚੋਂ ਕੁਝ ਕੰਮ ਤੇ ਵੀ ਹੈਗੇ ਨੇ?
ਪਹਿਲਾਂ ਤਾਂ ਸੀਗੀ ਸਬ ਸਟੇਸ਼ਨ ਵਾਲੀ ਇੱਕ ਯੂਨੀਅਨ ਹੈਗੀ ਆ ਭਾਰਤਵਾਜ ਦੀ, ਉਹ ਸੀਗੇ ਪ੍ਰੈਜ਼ੈਂਟ ਸੀਗੇ, ਬਟ ਉਹ ਵੀ ਹੁਣ ਇਹਨਾਂ ਦੇ ਨਾਲ ਹੀ ਆ, ਉਹ ਵੀ ਸਟ੍ਰਾਈਕ 'ਤੇ ਚਲੇ ਗਏ।
ਅੱਛਾ, ਹੁਣ ਪ੍ਰੈਜ਼ੈਂਟ ਕੋਈ ਨਹੀਂ ਹੈ, ਫਿਰ ਗ੍ਰਿਡ ਕਿਵੇਂ ਚੱਲ ਰਹੇ ਨੇ?
ਗ੍ਰਿਡ ਉਹਦੇ ਵਿੱਚ ਤਕਰੀਬਨ ਜਿਹੜੇ ਹੈਗੇ ਆ, ਕੁਛ ਕੁ ਜਿਹੜੇ ਰਿਟਾਇਰ ਹੋਣ ਵਾਲੇ ਆ, ਉਹਨਾਂ ਨੇ ਕੁਛ ਕੁ ਬੰਦਿਆਂ ਨੇ ਸਟ੍ਰਾਈਕ ਨਹੀਂ ਕੀਤੀ, ਐਵੇਂ 2-4% ਜਿਹੜੇ ਹੈਗੇ ਆ ਉਹ ਹੈ। ਪਲੱਸ ਜਿਹੜੇ ਸਾਡੇ ਆਫੀਸਰਸ ਹੈਗੇ ਆ ਜਾਂ ਜੇਈਜ਼ ਹੈਗੇ ਆ, ਜਿਨ੍ਹਾਂ ਨੇ ਜੇਈ ਤਾਂ ਵੈਸੇ ਸਟ੍ਰਾਈਕ ਵਿੱਚ ਇਨਵੋਲਵ ਹੈਗੇ ਆ, ਉਹਨਾਂ ਵਿੱਚੋਂ ਕਈਆਂ ਨੇ ਨਹੀਂ ਕੀਤੀ, ਉਹਨਾਂ ਦੀਆਂ ਡਿਊਟੀਆਂ ਲਾਈਆਂ, ਜਾਂ SDO ਸਾਡੇ ਪਟਿਆਲੇ ਤੋਂ ਆ, ਐਕਸੀਅਨ ਪਟਿਆਲੇ ਤੋਂ ਆ, ਉਹਨਾਂ ਦੀਆਂ ਡਿਊਟੀਆਂ ਲਗਾ ਕੇ ਜਿਹੜੀ ਹੈ ਨਾ ਇਹ ਸਪਲਾਈ ਦੀ ਕੰਟੀਨਿਊਟੀ ਮੇਨਟੇਨ ਕਰ ਰਹੇ।
ਠੀਕ ਹੈ। ਚੀਫ ਸਾਹਿਬ, ਕੋਈ ਇਹ ਕੰਪਰੋਮਾਈਜ਼ ਹੋਣ ਦੇ, ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਦੇ ਕੋਈ ਚਾਂਸ ਨਜ਼ਰ ਆਉਂਦੇ ਨੇ ਤੁਹਾਨੂੰ ਜਲਦੀ ਨੇੜੇ?
ਹੈਗੇ ਆ ਜੀ ਚਾਂਸਿਸ। ਦੇਖੋ, ਕਿਸੇ ਨਾ ਕਿਸੇ ਨਤੀਜੇ 'ਤੇ ਪਹੁੰਚਣਾ ਤਾਂ ਪਊਗਾ ਹੀ। ਜੇ ਆਪਾਂ ਸਪਲਾਈ ਜਿਹੜੀ ਹੈ ਨਿਰਵਿਘਨ ਚਲਾਉਣੀ ਹੈ ਤੇ ਸਿਸਟਮ ਚੱਲਦਾ ਰੱਖਣਾ, ਤਾਂ ਕਿਤੇ ਨਾ ਕਿਤੇ ਨਤੀਜੇ 'ਤੇ ਪਹੁੰਚਾਂਗੇ। ਆਸ ਹੈ ਕਿ ਹੋਵੇਗੀ ਸ਼ਾਇਦ ਕਿਤੇ ਨਾ ਕਿਤੇ ਕੋਈ ਸਿੱਟੇ 'ਤੇ ਪਹੁੰਚਾਂਗੇ।
ਅੰਦਾਜ਼ਾ ਕਿੰਨੀ ਦੇਰ ਲੱਗ ਸਕਦੀ ਹੈ?
ਹੋ ਸਕਦਾ ਅੱਜ ਵੀ ਸ਼ਾਇਦ ਹੋ ਜਾਵੇ।
ਚਲੋ, thank you chief ਸਾਹਿਬ.
ਹਾਂਜੀ, ਠੀਕ।
ਬਹੁਤ।